ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਬਾਈ Shambhu border ਦੀ ਖਬਰ ਦੇਖੋ ਨਾ ਕਿੰਨੀ ਵਾਇਰਲ ਹੋ ਰਹੀ ਹੈ ਉਸ ਕੁੜੀ ਦੀ, ਜਿਹੜੀ ਕਿ ਆਪ ਵੀ ਇੱਕ ਲੱਤ ਤੋਂ ਅਪਾਹਿਜ ਹੈ। ਉਹ ਪੰਜਾਬ ਦੀ ਧੀ ਆਪਣੇ ਕਿਸਾਨਾਂ ਦਾ ਦਰਦ ਦੇਖ ਕੇ ਤੇ ਕਿਸਾਨਾਂ ਨਾਲ ਜਿਹੜਾ ਕਿ ਜ਼ੁਲਮ ਚੱਲ ਰਿਹਾ, ਜਿਵੇਂ ਕਿ ਅੱਥਰੂ ਗੈਸ ਦੇ ਗੋਲੇ ਲਾ ਲਓ, ਕਿਸੇ ਦੇ ਪ੍ਰਾਈਵੇਟ ਪਾਰਟ 'ਤੇ ਵੀ ਵੱਜਦੇ ਆ ਜਾਂ ਫਿਰ ਹੋਰ ਮਤਲਬ ਜ਼ਖਮੀ ਹੋਈ ਜਾਂਦੇ ਆ ਬੰਦੇ, ਕਿਤੇ ਵੀ ਅੰਗ ਪੈਰ 'ਤੇ ਸਰੀਰ ਦੇ ਉੱਤੇ ਕਿਤੇ ਵੀ ਚੋਟ ਲੱਗ ਰਹੀ ਹੈ, ਉਸ ਦਰਦ ਨੂੰ ਦੇਖ ਕੇ ਉਹ ਪੰਜਾਬ ਦੀ ਧੀ Shambhu border 'ਤੇ ਤੇਰ੍ਹਾਂ ਤਰੀਕ ਨੂੰ ਗਈ ਹੈ, ਜਿਹੜੀ ਕਿ ਇੱਕ ਲੱਤ ਤੋਂ ਆਪ ਵੀ ਅਪਾਹਿਜ ਹੈ, ਜਿਹੜੀ ਨੂੰ ਥਾਰ ਵਾਲੀ ਗਰਲ ਵੀ ਕਹਿ ਦਿੰਦੇ ਆ, ਕੁੜੀ ਵੀ ਕਹਿ ਦਿੰਦੇ ਨੇ, ਪਰ ਉਹ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਗੱਲ। ਪੰਜਾਬੀਓ ਦੇਖੋ, ਦਰਦ ਇੱਕ ਐਸੀ ਚੋਟ ਹੁੰਦੀ ਹੈ, ਜਦੋਂ ਹੁੰਦਾ ਨਾ ਕਿਸੇ ਨੂੰ ਤੇ ਜਾਂ ਤਾਂ ਉਸ ਦਰਦ ਵਾਲੇ ਨੂੰ ਪਤਾ ਹੁੰਦਾ ਤੇ ਜਾਂ ਉਹ ਪਰਮਾਤਮਾ ਨੂੰ ਪਤਾ ਹੁੰਦਾ। ਇੱਕ ਦੂਸਰੇ ਦਾ ਦਰਦ ਇੱਥੋਂ ਦੇਖਿਆ ਜਾਂਦਾ ਕਿ ਕੌਣ ਕਿੱਥੇ ਖੜ੍ਹਦਾ। ਦੇਖੋ ਕਿਸਾਨਾਂ ਨਾਲ ਕੀ ਚੱਲ ਰਿਹਾ ਸਭ ਨੂੰ ਪਤਾ ਹੈ, ਦਰਦ ਕਿਸ ਨੂੰ ਹੁੰਦਾ ਉਹ ਆਪ ਜਾਣਦਾ ਜਾਂ ਉਹ ਰੱਬ ਜਾਣਦਾ। ਉਹ ਕੁੜੀ ਖੁਦ ਆਪ ਅਪਾਹਿਜ ਹੋਣ ਹੋਣ ਦੇ ਬਾਵਜੂਦ ਵੀ ਕਿਸਾਨਾਂ ਦੇ ਪੱਟੀਆਂ ਕਰਨ Shambhu border 'ਤੇ ਪਹੁੰਚ ਗਈ, ਜਾਂ ਕਿ ਹੋਰ ਕਹਿ ਲਈਏ ਜਿੱਥੇ ਵੀ ਉਹਨੂੰ ਦਿਖਦਾ ਗਾ ਵੀ ਕੋਈ ਆਪਣਾ ਕਿਸਾਨ ਮੋਰਚੇ ਦੇ ਉੱਤੇ ਬਾਰਡਰ ਦੇ ਉੱਤੇ ਘਾਇਲ ਹੈਗੇ ਨੇ, ਉਹ ਤੁਰੰਤ ਉੱਥੇ ਉਹਨਾਂ ਦਾ ਇਲਾਜ ਕਰਦੇ ਨੇ ਅਤੇ ਉਹਨਾਂ ਦੇ ਪੱਟੀਆਂ ਕਰਦੇ ਨੇ, ਜਿੰਨੀ ਉਹਨਾਂ ਤੋਂ ਹੈਲਪ ਹੁੰਦੀ ਉਹ ਕਰਦੇ ਨੇ। ਉਹ ਕਹਿ ਰਹੇ ਨੇ ਵੀ ਸਾਡੇ ਦਿਲ ਦੇ ਵਿੱਚ ਦਰਦ ਆਪਣੇ ਕਿਸਾਨਾਂ ਲਈ, ਆਪਣੇ ਬਜ਼ੁਰਗਾਂ ਲਈ, ਆਪਣੇ ਪੰਜਾਬੀਆਂ ਲਈ, ਅਸੀਂ ਤਾਂ ਕਰਕੇ ਇੱਥੇ ਪਹੁੰਚੇ ਹਾਂ ਜੀ। ਬਾਕੀ ਬਹੁਤ ਵੱਡਾ ਯੋਗਦਾਨ ਆ ਯਾਰ ਪੰਜਾਬੀਓ। ਸਭ ਤੋਂ ਵੱਡੀ ਗੱਲ ਇਹ ਕਹਿਣਾ ਮੈਂ ਵੀ ਦੇਖੋ ਪੰਜਾਬ ਦੇ ਵਿੱਚ ਕਿਹੋ ਜਿਹੇ ਮਤਲਬ ਸੂਰਵੀਰਾਂ ਨੂੰ ਜਨਮ ਦਿੱਤਾ ਇਸ ਧਰਤੀ ਨੇ। ਇੱਕ ਉਹ ਧੀ ਆ ਯਾਰ, ਕੁੜੀ ਕਹਿ ਸਕਦੇ ਹਾਂ ਆਪਾਂ, ਇੱਕ ਔਰਤ ਆ ਉਹ, ਉਹਦੇ ਵਿੱਚ ਉਹਦੇ ਦਿਲ ਦੇ ਵਿੱਚ ਉਹਦੇ ਸੀਨੇ 'ਚ ਇੰਨਾ ਦਰਦ ਦੇਖੋ ਯਾਰ ਕਿਵੇਂ ਰੱਬ ਨੇ ਭਰਿਆ ਹੈ ਨਾ। ਉਹਦਾ ਜਜ਼ਬਾ ਦੇਖੋ ਇੱਕ ਕੁੜੀ ਹੋਣ ਦੇ ਬਾਵਜੂਦ ਬਾਈ, ਅਗਲਾ ਕੁੜੀ ਨੂੰ ਯਾਰ ਬਾਈ ਯਾਰ ਕਿਤੇ ਬੇਗਾਨੀ ਜਗ੍ਹਾ 'ਤੇ ਕੋਈ ਜਾਂਦਾ ਨਹੀਂ ਯਾਰ, ਭੇਜਦਾ ਨਹੀਂ, ਅਤੇ ਉਹ ਵਿਚਾਰੀ ਕਿਸਾਨਾਂ ਦੇ ਵਿੱਚ ਇੰਨੀ ਭੀੜ ਦੇ ਵਿੱਚ ਦੇਖੋ ਤੁਸੀਂ ਉਹ ਵਿੱਚ ਫਿਰਦੀ ਆ ਉੱਥੇ ਹੈ ਨਾ, ਅਤੇ ਉਹ ਵਿਚਾਰੀ ਇਲਾਜ ਕਰ ਰਹੀ ਹੈ ਜਿੱਥੋਂ ਤੱਕ ਹੋ ਸਕਦਾ। ਇੱਕ ਉਹ ਪੰਜਾਬ ਦੀ ਧੀ ਨੇ ਇੱਕ ਜਜ਼ਬਾ ਕਾਇਮ ਕੀਤਾ ਕਿ ਹੋਰ ਵੀ ਪੀੜ੍ਹੀਆਂ ਨੂੰ, ਹੋਰ ਵੀ ਲੋਕਾਂ ਨੂੰ ਕਹਿ ਸਕਦੇ ਵੀ ਜਿਵੇਂ ਲੋਕ ਦੇਖਦੇ ਆ ਪ੍ਰੇਰਨਾ ਤਾਂ ਦੇਖੋ ਮਿਲਦੀ ਆ, ਚਾਹੇ ਕੋਈ ਮਾੜਾ ਦੇਖਦਾ ਕੋਈ ਚੰਗਾ ਦੇਖਦਾ, ਉਹੋ ਜਿਹੇ ਰਾਹ 'ਤੇ ਤਾਂ ਬਈ ਯਾਰ ਅਗਲਾ ਜਾਂਦਾ ਹੀ ਹੈ। ਦੇਖੋ ਉਸ ਧੀ ਨੇ ਆਪਣਾ ਦਰਦ ਦਿਖਾਉਂਦੇ ਹੋਇਆਂ ਪੰਜਾਬ ਦੇ ਸਾਹਮਣੇ ਲੋਕਾਂ ਨੂੰ ਅਪੀਲ ਕੀਤੀ ਆ ਵੀ ਯਾਰ ਆਪਾਂ ਜਿਹੜਾ ਦਰਦ ਹੁੰਦਾ ਨਾ, ਉਹ ਇਹੀ ਹੁੰਦਾ ਬਾਈ ਵੀ ਜਿਵੇਂ ਹੁਣ ਉਹ ਕੁੜੀ ਹੈ, ਘਰੇ ਤਾਂ ਆਪਦੇ ਉਹ ਵੀ ਬਹਿ ਸਕਦੀ ਹੈ, ਕਿਉਂਕਿ ਯਾਰ ਉਹ ਤਾਂ ਵੈਸੇ ਹੀ ਅਪਾਹਿਜ ਆ ਬਾਈ। ਜੇ ਹੁਣ ਉਹਨੂੰ ਕੋਈ ਆਪਣੇ ਲੋਕਾਂ ਤੇ ਹਿੱਤ ਹੈ, ਆਪਣੇ ਕਿਸਾਨਾਂ ਤੇ ਹਿੱਤ ਹੈ, ਤਾਂ ਉਹ ਉੱਥੇ ਗਈ ਕਿ ਇਹਨਾਂ ਨੂੰ ਮਤਲਬ ਜ਼ਖਮੀ ਕੀਤਾ ਜਾ ਰਿਹਾ, ਜਿੰਨਾ ਕਿ ਮੈਥੋਂ ਹੈਲਪ ਹੁੰਦੀ ਹੈ, ਮੈਂ ਪੱਟੀਆਂ ਕਰ ਸਕਦੀ ਹਾਂ ਜਾਂ ਜੋ ਵੀ ਇੰਜੈਕਸ਼ਨ ਦੇ ਸਕਦੇ ਹਾਂ, ਉਹ ਕਰ ਰਹੀ ਹੈ। ਪਰ ਪੰਜਾਬੀਓ ਦੇਖੋ, ਬੰਦਾ ਹੋ ਕੇ ਬੰਦਾ ਕੀ ਨਹੀਂ ਕਰ ਸਕਦਾ। ਜਦੋਂ ਇੱਕ ਔਰਤ ਇਸ ਮੁੱਦੇ ਦੇ ਉੱਤੇ, ਇਸ ਲੈਵਲ ਦੇ ਉੱਤੇ ਜਾ ਕੇ ਖੜ੍ਹ ਗਈ, ਤੇ ਬਈ ਆਪਾਂ ਜਿਹੜੇ ਬੰਦਿਆਂ ਨੂੰ ਕਹਿ ਰਹੇ ਹਾਂ, ਜਿਹੜੇ ਆਪਣੇ ਮਤਲਬ ਯਾਰ ਦੋਸਤ ਲਾ ਲਓ, ਮਿੱਤਰ ਲਾ ਲਓ, ਆਪਣੇ ਹੋਰ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਬਾਈ ਵੀ ਦੇਖੋ ਯਾਰ ਬਾਈ, ਜਿਹਦਾ ਕੋਈ ਮਾੜਾ ਮੋਟਾ ਬਾਈ ਘਰ ਪਰਿਵਾਰ ਦੇ ਵਿੱਚ ਯਾਰ ਕੋਈ ਸਰਦਾ ਸੌਂਦਾ, ਆਪਾਂ ਤਾਂ ਸਿੱਧੀ ਜਿਹੀ ਗੱਲ ਕਹਿੰਦੇ ਆ ਬਾਈ, ਜਿਹਦਾ ਮਾੜਾ ਮੋਟਾ ਸਰਦਾ ਯਾਰ ਉੱਥੇ ਜਾ ਕੇ ਹੈਲਪ ਕਰੋ ਬਾਈ। ਡਾਕਟਰਾਂ ਨੂੰ ਵੀ ਅਪੀਲ ਆ ਆਪਣੀ ਪੰਜਾਬ ਦਿਆਂ ਨੂੰ, ਜਿੰਨਾ ਕਿ ਮੰਨ ਲਓ ਵੱਧ ਤੋਂ ਵੱਧ ਆਪਣੇ ਕਿਸਾਨਾਂ ਨਾਲ ਖੜ੍ਹ ਸਕਦੇ ਆ ਬਾਈ। ਜਿਹਦਾ ਕੋਈ ਮਾੜਾ ਮੋਟਾ ਸਪੋਰਟ ਘਰੋਂ ਮਤਲਬ ਵਧੀਆ ਗੀ, ਤੇ ਉਹ ਤਾਂ ਵੀਰੇ ਯਾਰ ਹੈਲਪ ਕਰੋ ਯਾਰ, ਕਿਉਂਕਿ ਇਨਸਾਨ ਇਨਸਾਨ ਦੇ ਕੰਮ ਸਮੇਂ-ਸਮੇਂ ਤੋਂ ਆਉਂਦਾ ਰਿਹਾ ਤੇ ਆਉਂਦਾ ਹੀ ਰਹਿਣਾ ਬਾਈ। ਕਿਉਂਕਿ ਮਿਸਾਲਾਂ ਨੇ ਯਾਰ ਇਹਦਾ। ਹੁਣ ਆਹ ਮਿਸਾਲ ਦੇਖ ਲਓ, ਕੁੜੀ ਹੋ ਕੇ ਖੁਦ ਉਹ ਅੰਗਾਂ ਪੈਰਾਂ ਤੋਂ ਆਪ ਅਪਾਹਿਜ ਆ ਵਿਚਾਰੀ, ਉਹ ਵੀ ਯਾਰ ਉੱਥੇ ਜਾ ਕੇ ਆਪਣੇ ਮਤਲਬ ਬਜ਼ੁਰਗਾਂ ਨਾਲ, ਆਪਣੇ ਯੋਧਿਆਂ ਨਾਲ, ਆਪਣੇ ਕਿਸਾਨਾਂ ਨਾਲ ਬਾਈ ਖੜ੍ਹ ਗਈ ਯਾਰ। ਬਾਈ ਸਲਾਮ ਹੈ ਇਸ ਧੀ ਨੂੰ ਯਾਰ, ਪੰਜਾਬ ਦੀ ਨੂੰ ਬਾਈ, ਆਪਣੇ ਵੱਲੋਂ ਤਾਂ ਨਾ। ਬਾਕੀ ਆਪਣਾ ਤਾਂ ਚੈਨਲ ਬਾਈ ਮੁੱਦਿਆਂ ਲਈ ਆ, ਪੰਜਾਬ ਦੇ ਲੋਕਾਂ ਲਈ ਲਾ ਲਓ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਪਾਣੀਆਂ ਲਈ, ਪੰਜਾਬ ਦੀ ਮਿੱਟੀ ਲਈ ਬਾਈ। ਦਰਦ ਤਾਂ ਸਾਨੂੰ ਵੀ ਆ, ਪਰ ਅਸੀਂ ਆਪਦੇ ਪੱਧਰ 'ਤੇ ਕੰਮ ਕਰ ਰਹੇ ਹਾਂ ਬਾਈ। ਅਤੇ ਬਾਕੀ ਪੰਜਾਬੀਓ ਲਾਸਟ 'ਤੇ ਤਾਂ ਆਪਾਂ ਦੇਖੋ ਅਪੀਲ ਇਹੀ ਕਰਦੇ ਹੁੰਦੇ ਵੀ ਜਿਹੜਾ ਕੋਈ ਭੈਣ ਭਰਾ ਆਪਣੇ ਚੈਨਲ ਨੂੰ ਦੇਖ ਰਿਹਾ, ਇੱਕ ਤਾਂ ਅੱਗੇ ਬਾਈ ਦੱਬ ਕੇ ਕਰ ਦਿਆ ਕਰੋ ਸ਼ੇਅਰ ਯਾਰ, ਕਿਉਂਕਿ ਆਪਣੀ ਆਵਾਜ਼ ਅੱਗੇ ਤੱਕ ਜਾਂਦੀ ਹੈ ਤਾਂ ਦੇਖ ਕੇ ਅਗਲੇ ਨੂੰ ਹੋਰ ਨੂੰ ਵੀ ਜਜ਼ਬਾ ਪੈਦਾ ਹੁੰਦਾ ਆ ਵੀ ਆਪਾਂ ਵੀ ਯਾਰ ਇਹ ਆਵਾਜ਼ ਚੱਕੀਏ ਬਾਈ। ਅਤੇ ਬਾਕੀ ਜ਼ੁਲਮ ਦੇ ਖਿਲਾਫ ਹੀ ਆਪਣਾ ਤੁਹਾਨੂੰ ਪਤਾ ਪੰਜਾਬੀਓ, ਦੱਬ ਕੇ ਨਾਲੇ ਤਾਂ ਮੇਰਾ ਵੀਰ ਸ਼ੇਅਰ ਕਰ ਦਿਆ ਕਰੋ ਯਾਰ, ਅਤੇ ਨਾਲੇ ਕੋਈ ਆਪਣੀ ਪ੍ਰਤੀਕਿਰਿਆ ਦਿਆ ਕਰੋ ਵੀ ਜੇ ਕੋਈ ਗਲਤ ਆ ਤਾਂ ਤਾਂ ਦੱਸੋ ਬਾਈ। ਅਤੇ ਦੂਜੀ ਗੱਲ, ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਮੇਰਾ ਵੀਰ, ਤੁਹਾਡੇ ਤੱਕ ਅਗਲਾ ਨੋਟੀਫਿਕੇਸ਼ਨ ਜਿਹੜਾ ਕਿ ਆਪਾਂ ਪਾਵਾਂਗੇ ਉਹ ਤੁਹਾਡੇ ਕੋਲ ਪਹੁੰਚ ਜੂਗਾ ਬਾਈ। ਧੰਨਵਾਦ ਵੀਰੇ।